ਦਿੰਦੇ ਨੇ। ਠੀਕ ਆ, ਉਹ ਡਿਊਟੀ ਕਰ ਰਹੇ ਨੇ, ਉਹਨਾਂ ਦੀ ਆਪਦੀ ਗੱਲ ਆ, ਪਰ ਆਪਾਂ ਵੀ ਭਰੋਸਾ ਕਰਦੇ ਆ ਤੁਹਾਡੇ ਤੇ ਬਈ। ਉਹ ਕਹਿੰਦੇ ਵੀ ਇੱਥੇ ਹੀ ਕਰਾ ਦਾਂਗੇ ਗੱਲ। ਤਿੰਨ ਚਾਰ ਬੰਦੇ ਜਿਹੜੇ ਆਗੂ ਹੋਣਗੇ ਗੱਲ ਕਰਨਗੇ, ਦੂਜੇ ਪਿੱਛੇ ਖੜਨਗੇ। ਕਿਸੇ ਨੇ ਰੌਲਾ ਨਹੀਂ ਪਾਉਣਾ। ਕਈ ਵਾਰੀ ਇੱਥੇ ਚੱਲਦਾ ਹੁੰਦਾ ਵੀ ਆਪਦੇ ਬੰਦੇ ਤੋਂ ਕਰਾ ਕੇ ਖਲਵਾੜ ਕਰਾ ਵੀ ਦਿੰਦੇ ਹੁੰਦੇ ਆ ਬੰਦੇ ਤੇ, ਇਹ ਸਾਰੀਆਂ ਗੱਲਾਂ ਮੰਨਣੀਆਂ ਹੀ ਚਾਹੀਦੀਆਂ, ਪਰ ਉੱਥੋਂ ਮਾਈਕ ਤੋਂ ਬੋਲਾਂਗੇ। ਅਸੀਂ ਇੱਥੇ ਖੜਾਂਗੇ, ਇੱਥੇ ਖੜ ਕੇ ਤਿੰਨ ਚਾਰ ਬੰਦੇ ਆਪਣੇ ਮੂਹਰੇ ਹੋਣਗੇ, ਦੂਜੇ ਪਿੱਛੇ ਹੋਣਗੇ। ਕਰਨੇ ਦਾ ਸਵਾਲ ਹੀ ਆ ਬਾਈ, ਆਪਾਂ ਪੁੱਛਣਾ ਹੀ ਆ ਵੀ ਸਾਡਾ ਕੀ ਮਾਮਲਾ, ਸਾਡੇ ਜਿਹੜੇ ਬੰਦੇ ਅੰਦਰ ਬੈਠੇ ਆ ਉਹ ਕਾਹਤੋਂ ਬੈਠੇ ਨੇ, ਮੈਨੇਜਮੈਂਟ ਕੀ ਕਰਦੀ ਆ, ਕੋਈ ਆਹੀ ਸਵਾਲ ਕਰਨੇ, ਹੋਰ ਕੀ ਕਰਨੇ ਆਪਾਂ। ਇਸ ਕਰਕੇ ਕੋਈ ਗੱਲ ਨਹੀਂ ਬਾਈ, ਜਿਹੜੇ ਪੁਲਿਸ ਵਾਲੇ ਉਹਨਾਂ ਦਾ ਆਪਦਾ ਭਾਈ ਹੈਗਾ, ਇਹਨਾਂ ਨੇ ਵੀ ਪੂਰੀ ਲੌਂਦੀ ਮੋਤੀ ਕਰਨੀ ਹੁੰਦੀ ਆ। ਇਸ ਕਰਕੇ ਆਪਾਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਕਿਉਂ ਕਰਦੇ ਹੋ, ਪਰ ਠੀਕ ਆ, ਉਹਨਾਂ ਨੇ ਆਪਣੇ ਨਾਲ ਗੱਲ ਕੀਤੀ ਆ। ਆਪਾਂ ਕਿਸੇ ਬੰਦੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਖੜ ਕੇ ਸਵਾਲ ਜਵਾਬ ਕਰਾਂਗੇ। ਨਹੀਂ ਸਵਾਲ ਜਵਾਬ ਕਰ ਦਿੰਦਾ ਉਹ ਆਪਾਂ ਨੂੰ ਕੋਈ, ਫਿਰ ਬਈ ਨਾਅਰੇਬਾਜ਼ੀ ਤਾਂ ਕਰਾਂਗੇ, ਉਹ ਕਰ ਲਾਂਗੇ ਆਪਾਂ ਆਪਦੀ, ਉਹ ਅਗਲੀ ਗੱਲ ਆ। ਪਰ ਜੇ ਉਹ ਆਪਣੇ ਨਾਲ ਸਵਾਲ ਜਵਾਬ ਚ ਪੈਂਦਾ, ਠੀਕ ਆ, ਉਹਦਾ ਮੁੜ ਕੇ ਬੋਲ ਜੇ, ਪਰ ਸਾਡੇ ਸਵਾਲਾਂ ਦਾ ਜਵਾਬ ਜਵਾਬ ਦੇ ਦੇ। ਇਸ ਕਰਕੇ ਸ਼ਾਂਤੀ ਭਰੀ ਰੱਖਣਾ, ਖਿਆਲ ਰੱਖਣਾ। ਜਿਹੜਾ ਬੰਦਾ ਕਈ ਵਾਰੀ ਹੁੱਲੜਬਾਜ਼ ਆਉਂਦਾ, ਆਪਾਂ ਖਿਆਲ ਰੱਖਣਾ ਆਪ, ਸਾਡੀ ਜਥੇਬੰਦੀ ਦੀ ਵੀ ਜ਼ਿੰਮੇਵਾਰੀ ਬਣਦੀ ਆ। ਆਪਾਂ ਜੋ ਪ੍ਰਸ਼ਾਸਨ ਕਹਿੰਦਾ, ਕਿਉਂਕਿ ਅੱਜ ਤਾਂ ਹੈ ਨਹੀਂ, ਅੱਜ ਇੱਥੇ ਆ ਗਏ ਤੇ ਕੱਲ੍ਹ ਨੂੰ ਨਹੀਂ ਪੜਨਾ, ਹਰ ਵਕਤ ਪ੍ਰਸ਼ਾਸਨ ਨੇ ਵੀ ਆਉਣਾ ਤੇ ਆਪਾਂ ਵੀ ਆਉਣਾ। ਇਹ ਗੱਲ ਦਾ ਧਿਆਨ ਰੱਖੋ ਮੇਰੇ ਵੀਰ ਸਾਰੇ। ਆਓ ਜੀ ਤਾਰੀ ਸਿੰਘ ਜੀ।